ਤਗੜਾ ਮੁਕਾਬਲਾ।
ਓ ਦੁੱਲੇ ਨੂੰ ਕਿੰਨਾ ਕੁ ਪਿਆਰ ਕਰਦੇ ਹੋ? ਦੁਨੀਆ ਪਿਆਰ ਕਰਦੀ ਹੈ ਬੂਟਿਆ, ਦੁਨੀਆ ਪਿਆਰ ਕਰਦੀ ਹੈ। 5000 ਦੀ ਪਹਿਲੀ ਰੇਡ ਪੈਣ ਲੱਗੀ ਹੈ ਬੂਟੇ ਬਾਈ, ਕਰੀਂ ਗੱਲ, ਬੱਗੇ ਪਿੰਡ ਵਾਲਾ ਦੁੱਲਾ।
ਆਓ ਬੱਗੇ ਪਿੰਡ ਦੇ ਦੁੱਲੇ ਦੀ ਪਹਿਲੀ ਰੇਡ 5000 ਦੀ ਪੈ ਗਈ। 5000 ਦੀ ਅਰਸ਼ ਪਹਿਲੀ ਰੇਡ ਆ। ਆ ਮੱਚਦਾ ਗਿਆਰ kabaddi ਦਾ, ਨੱਚਦਾ ਫਿਰੇ ਜਾਫੀਆਂ ਅੱਗੇ। ਆਓ ਸਾਹਮਣੇ ਬੱਗੇ ਪਿੰਡ ਦਾ ਦੁੱਲਾ, ਮੁਕਾਬਲਾ ਸਿਰੇ ਦਾ, ਪਹਿਲੀ ਰੇਡ ਵਾਲੀ ਪਾ ਕੇ ਸਫਲ। ਆਓ ਬੱਗੇ ਪਿੰਡ ਵਾਲਾ ਦੁੱਲਾ ਮੇਰੇ ਮਿੱਤਰੋ ਵਾਪਸ ਆ ਗਿਆ। ਕਾਂਦਰਾ ਵਾਲੇ ਪੰਮੇ ਦਾ ਤਰਾਸ਼ਿਆ ਹੋਇਆ ਹੀਰਾ। ਅਗਲੀ ਰੇਡ ਕਹਿੰਦੇ ਕਾਲਾ ਧੂੜਕੋਟ ਵਾਲਾ ਪਾਉਣ ਲਈ ਵਧਿਆ। ਇੱਕ ਬੰਨੇ ਜਲਾਲਪੁਰੀਆ ਪਾਲਾ ਤਿਆਰ ਹੈ, ਨਾਲ ਕਹਿੰਦੇ ਕੱਕੜ ਵਾਲੀਆ ਜਸ਼ਨ, ਅੰਨਦਾਣੇ ਵਾਲਾ ਬੂਟਾ। ਆਓ ਜਲਾਲਪੁਰੀਆ, ਆਓ ਜਲਾਲਪੁਰੀਆ, ਜਲਾਲਪੁਰੀਆ, ਆਓ।
ਕਾਲਾ ਧੂੜਕੋਟ ਵਾਲਾ ਕਹਿੰਦੇ ਇਸ ਵੇਲੇ ਨੰਬਰ ਜਿਹੜਾ ਜੋੜਦਾ ਆਪਣੀ ਟੀਮ ਦੇ ਲਈ। ਹਾਂ, ਇਹ ਕਹਿੰਦੇ ਸੁਲਤਾਨਪੁਰ ਲੋਧੀ ਦੇ ਏਰੀਏ ਦਾ, ਇਹ ਆ ਕਹਿੰਦੇ ਪਰਮਜੀਤਪੁਰੇ ਦੀ ਧਰਤੀ ਦਾ ਇਸ ਵੇਲੇ ਬਾਗੀ ਵਾਧਾ ਹੋਇਆ ਮੇਰੇ ਮਿੱਤਰੋ kabaddi ਪਾਉਣ ਦੇ ਲਈ। ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਾ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ, ਉਹ ਸਾਗਰ ਵਿੱਚ ਨਾ ਪੈਂਦੇ ਕੁੱਝੇ, ਉਹ ਸਾਗਰ ਵਿੱਚ ਨਾ ਪੈਂਦੇ ਕੁੱਝੇ। ਆ ਇਹ ਕਹਿੰਦੇ DTO kabaddi ਦਾ।
ਆਓ DTO, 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 DTO. ਬਾਗੀ ਤੇ DTO, ਬਾਗੀ ਤੇ DTO। ਆ ਬੱਲੇ, ਬੱਲੇ, ਬੱਲੇ। ਹੁਣ ਆਇਆ ਨਜ਼ਾਰਾ, ਹੁਣ ਟੱਕਰਿਆ ਹਾਣੀਆਂ ਨੂੰ ਹਾਣ। ਅਗਲੀ ਰੇਡ ਕਹਿੰਦੇ ਭੂਰੀ, ਆ ਛੰਨਾ ਵਾਲਾ ਪਾਉਣ ਦੇ ਲਈ ਵਧ ਗਿਆ ਮੇਰੇ ਮਿੱਤਰੋ। ਭੂਰੀ ਛੰਨਾ ਦੀ ਰੇਡ, ਚਾਰ ਤਿਆਰ ਨੇ kabaddi ਦੇ ਵੱਡੇ ਵੱਡੇ ਮੱਲ ਅੱਜ ਦੇ ਮੇਲੇ ਤੇ ਪੁੱਜੇ ਹੋਏ ਆ। ਆਓ ਮੁਕਾਬਲਾ, ਆਓ ਮੁਕਾਬਲਾ, ਟੱਚ ਡਬਲ ਤੇ ਨੰਬਰ। ਆਓ ਛੰਨਾ ਵਾਲਾ ਭੂਰੀ ਆਪਣੀ ਟੀਮ ਲਈ ਜੋੜਦਾ ਹੋਇਆ।